ਸਰਦਾਰ ਗੁਰਤੇਜ ਸਿੰਘ ਖਾਲਸਾ ਜੀ ਉਹ ਸਟੇਜ ਤੇ ਆਉਣਗੇ। ਸਰਦਾਰ ਗੁਰਤੇਜ ਸਿੰਘ ਜੀ ਖਾਲਸਾ ਸਿੱਖ ਸ਼ਸਤਰ ਵਿਦਿਆ ਗੱਤਕੇ ਨੂੰ ਸਾਰੀ ਉਮਰ ਉਹਨਾਂ ਦੀ ਗੱਤਕੇ ਨੂੰ ਸਮਰਪਿਤ ਰਹੀ ਹੈ। ਵੈਸੇ ਤਾਂ Gurumat ਸਮਾਗਮ, Gurumat ਵਿਚਾਰਾਂ, ਬੱਚਿਆਂ ਦੇ ਕੈਂਪ, ਸਿੱਖ ਨੌਜਵਾਨਾਂ ਨੂੰ, ਬੱਚਿਆਂ ਨੂੰ ਸਿੱਖੀ ਨਾਲ ਜੋੜਨਾ, ਉਹ ਰੂਟੀਨ ਦੀਆਂ ਗੱਲਾਂ ਨੇ ਇਹਨਾਂ ਵਾਸਤੇ, ਪਰ ਗੱਤਕੇ ਦੀ ਪ੍ਰਫੁੱਲਤਾ ਦੇ ਵਿੱਚ ਜੋ ਇਹਨਾਂ ਦਾ ਯੋਗਦਾਨ ਹੈ ਉਹ ਬਹੁਤ ਜ਼ਿਆਦਾ ਹੈ। ਸਤਿਕਾਰਯੋਗ ਗਿਆਨੀ ਸਾਹਿਬ ਸਿੰਘ ਜੀ ਨੂੰ ਔਰ ਡਾਕਟਰ ਗੁਰਬਚਨ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਵੀਰ ਗੁਰਤੇਜ ਸਿੰਘ ਖਾਲਸਾ ਜੀ ਨੂੰ ਸਤਿਕਾਰ ਦੇਣਗੇ। ਗਿਆਨੀ ਸਾਹਿਬ ਸਿੰਘ ਜੀ ਅਤੇ ਡਾਕਟਰ ਗੁਰਬਚਨ ਸਿੰਘ ਜੀ। ਵੀਰ ਗੁਰਤੇਜ ਸਿੰਘ ਜੀ ਖਾਲਸਾ ਸ਼੍ਰੋਮਣੀ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਪ੍ਰਧਾਨ ਨੇ ਔਰ ਪੂਰੇ ਦੇਸ਼ ਔਰ ਦੁਨੀਆ ਦੇ ਵਿੱਚ ਗੱਤਕਿਆਂ ਦੇ ਮੁਕਾਬਲੇ ਕਰਾਉਂਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਇਹਨਾਂ ਦੇ ਬੜੇ ਵੱਡੇ ਉਪਰਾਲੇ ਜਿਹੜੇ ਨੇ ਪੂਰੇ ਦੇਸ਼ ਵਿੱਚ ਚੱਲਦੇ ਨੇ ਗੱਤਕਾ ਮੁਕਾਬਲੇ, ਪਰ ਹਰਿਆਣਾ ਕਮੇਟੀ ਦੇ ਨਾਲ ਮਿਲ ਕੇ ਵੀ ਇਹਨਾਂ ਨੇ ਕਈ ਮੁਕਾਬਲੇ ਕਰਵਾਏ ਨੇ। ਮੇਨ ਕੋਸ਼ਿਸ਼ ਇਹੀ ਹੈ ਕਿ ਨੌਜਵਾਨਾਂ ਨੂੰ, ਅਗਲੀ ਪੀੜ੍ਹੀ ਨੂੰ ਜਿਹੜਾ Gurumat ਵਿਚਾਰਾਂ ਦੇ ਨਾਲ ਜੋੜ ਸਕੀਏ।